ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇੱਕ ਨਾ ਤੁਹਾਨੂੰ ਅੱਜ ਨਵੀਂ ਚੀਜ਼ ਦਿਖਾਉਣ ਲੱਗੇ ਆ। ਆਹ ਮੇਰੀ ਮੋਟਰ ਤੋਂ ਅਗਲੀ ਮੋਟਰ ਆ, ਮੇਰੀ ਮੋਟਰ ਉਧਰ ਪਿੱਛੇ ਆ, ਠੀਕ ਆ। ਤੇ ਇੱਥੇ ਕੱਲ੍ਹ ਬਾਈ ਆ ਤਾਰਾਂ ਵਾਲੇ ਤਾਰਾਂ ਪੱਟ ਕੇ ਨਾ ਇੱਥੋਂ ਆਹ ਸਾਰਾ ਕੁਛ ਇੱਥੇ ਹੀ ਸੁੱਟ ਗਏ ਉਹ, ਤਾਰਾਂ ਤੂਰਾਂ ਵੱਢ ਕੇ ਇੱਥੋਂ ਤਾਰ ਪੱਟੀ ਉਹਨਾਂ ਨੇ, ਆਹ ਤਾਰ ਪੱਟੀ ਇੱਥੋਂ ਤੇ ਅੰਦਰ ਤੱਕ ਲੈ ਗਏ, ਅੰਦਰੋਂ ਖਿੱਚ ਲਈ ਜਿਹੜੀ ਅੰਦਰ ਸੀ, ਟੋਟਾ ਜਿੰਨਾ ਵੀ ਹੈਗਾ ਸੀ। ਉਦੋਂ ਬਾਅਦ ਇਹਨਾਂ ਨੇ ਕੀ ਕੀਤਾ, ਆਹ ਸਾਰੀਆਂ ਤਾਰਾਂ ਪਈਆਂ ਨੇ। ਹੁਣ ਮੈਂ ਤੁਹਾਨੂੰ ਨਾ ਦਿਖਾਉਣਾ ਇੱਕ ਕਾਰਨਾਮਾ ਹੋਰ ਕੀ ਕੀਤਾ। ਉਹ ਪਿੱਛੇ ਮੋਟਰਾਂ ਨੇ ਤਿੰਨ ਚਾਰ, ਇੱਧਰ ਮੋਟਰ ਆ ਇੱਕ, ਦੋ ਤਿੰਨ ਮੋਟਰਾਂ ਇੱਧਰ ਨੇ ਇਹਦੀ ਬੈਕ ਸਾਈਡ 'ਤੇ, ਠੀਕ ਆ। ਉੱਧਰ ਬੈਕ ਸਾਈਡ 'ਤੇ ਜਾਣੀ ਪੰਜ ਸੱਤ ਦਸ ਮੋਟਰਾਂ ਜਿੰਨੀਆਂ ਹੈਗੀਆਂ ਸੀ ਉਹਨਾਂ ਨੇ ਸਾਰੀਆਂ ਦੀਆਂ ਤਾਰਾਂ ਪੱਟ ਲਈਆਂ। ਆਹ ਰਸਤਾ ਸੀ ਇੱਧਰੋਂ ਆਉਣ ਦਾ, ਇਹ ਰਸਤਾ ਤਾਂ ਨਹੀਂ ਆ, ਉੱਧਰ ਮੇਰੇ ਘਰ ਦਾ ਕੈਮਰਾ ਪਹੀ ਦੇ ਵਿੱਚ ਲੱਗਿਆ ਹੋਇਆ ਸੀ ਅਤੇ ਇੱਧਰ ਨੂੰ ਨਹੀਂ ਆਏ ਉਹ, ਅਤੇ ਇੱਧਰੋਂ ਪਿੱਛੇ ਦੀ ਆਏ ਘੁੰਮ ਕੇ, ਮਤਲਬ ਤਾਰਾਂ ਵੱਢੀਆਂ ਅਤੇ ਆਹ ਇੱਥੇ ਹੀ ਉਹਨਾਂ ਨੇ ਫਿਰ ਅੱਗ ਲਾਈ, ਤਾਰਾਂ ਨੂੰ ਜਾਲਿਆ ਇੱਥੇ। ਆਹ ਸਾਰਾ ਸਿਸਟਮ ਉਰੇ ਹੀ ਕੀਤਾ ਫਿਰ ਉਹਨਾਂ ਨੇ, ਕਿਉਂਕਿ ਉਰੇ ਆਹ ਡੱਕੇ ਬਹੁਤ ਪਏ ਸੀ ਅੱਗ ਲਾਉਣ ਵਾਸਤੇ। ਉਰੇ ਸੁੱਕਾ ਬਾਲਣ ਪਿਆ ਸੀ, ਪਹਿਲਾਂ ਉਹਨਾਂ ਨੇ ਬਾਲਣ ਜਾਲਿਆ ਅਤੇ ਪੱਤੇ ਪੁੱਤੇ ਚੱਕੇ ਇੱਥੋਂ, ਆਹ ਸੁੱਕੇ ਪੱਤੇ, ਅਤੇ ਅੱਗ ਬਾਲੀ। ਮੈਂ ਬਾਈ ਨੂੰ ਕਿਹਾ ਜਿਹਦੀ ਆਹ ਮੋਟਰ ਸੀ, ਮੈਨੂੰ ਮਿਲਿਆ ਕੱਲ੍ਹ ਉਹ, ਮੈਂ ਕਿਹਾ ਬਾਈ ਬਈ ਤੁਸੀਂ ਇੱਦਾਂ ਸੀਮੈਂਟ ਦੇ ਵਿੱਚ ਭਰ ਕੇ ਉਹਨੂੰ ਉਹ ਤਾਰ ਦੇ ਉੱਤੇ ਸੀਮੈਂਟ ਡੋਲ੍ਹ ਕੇ ਬਜਰੀ ਵੀ ਇੱਦਾਂ ਬਣਾਓ ਵੀ ਸਾਲੀ ਨਿਕਲਣੀ ਓ ਨਹੀਂ। ਕਹਿੰਦਾ ਜੇ ਇਹ ਕੰਮ ਕਰਤਾ, ਕਹਿੰਦਾ ਕਈਆਂ ਨੇ ਕਰਿਆ ਇਹ ਕੰਮ ਵੀ ਸੀਮੈਂਟ ਦੇ ਨਾਲ ਤਾਰ ਵਿੱਚ ਬਜਰੀ ਦੇ ਪਾ ਕੇ ਵੀ ਪੱਥਰ ਬਣਾਤੀ ਆਲੇ ਦੁਆਲੇ, ਵੀ ਕੱਢ ਹੀ ਨਹੀਂ ਸਕਦੇ ਹੈ ਨਾ, ਵੀ ਔਖਾ ਲੱਗੂਗਾ ਉਹਨਾਂ ਨੂੰ। ਫਿਰ ਕੀ ਕਰਦੇ ਨੇ, ਗੁੱਸੇ 'ਚ ਆ ਕੇ ਫਿਰ ਤੁਹਾਡਾ ਆਹ ਤਾਲਾ ਤੋੜਦੇ ਨੇ ਉਹ, ਇਹ ਵੀ ਟੁੱਟਿਆ ਹੋਇਆ ਸੀ, ਦੁਬਾਰਾ ਲਾਇਆ ਬਾਈ ਨੇ, ਅਤੇ ਤੋੜਦੇ ਨੇ ਜਿਹੜਾ ਸਟਾਰਟਰ ਆ ਤੁਹਾਡਾ ਅੱਠ ਦਸ ਹਜ਼ਾਰ ਦਾ, ਬਾਰਾਂ ਹਜ਼ਾਰ ਦਾ, ਜਿੰਨੇ ਦਾ ਵੀ ਆ, ਫਿਰ ਗੁੱਸੇ ਦੇ ਵਿੱਚ ਉਹ ਭੰਨ ਦੇਣਾ। ਕਮਾਲ ਦੀ ਗੱਲ ਆ, ਚੋਰਾਂ ਦਾ ਵੀ ਧਿਆਨ ਰੱਖਣਾ ਪੈਂਦਾ ਬਈ ਕਿਤੇ ਉਹਨਾਂ ਨੂੰ ਤਕਲੀਫ ਨਾ ਹੋ ਜਾਵੇ। ਜੇ ਉਹ ਤਾਰ ਪੱਟਣ ਆਏ ਨੇ ਤਾਂ ਸੌਖੇ ਤਰੀਕੇ ਨਾਲ ਪੱਟ ਕੇ ਲੈ ਜਾਣ, ਬਾਹਲੀ ਡੂੰਘੀ ਨਹੀਂ ਪ ਲਾਉਂਦੇ ਜੱਟ ਬਈ ਉਹਨਾਂ ਨੂੰ ਬਾਹਲੀ ਤਕਲੀਫ ਨਾ ਹੋਵੇ ਪੱਟਣ 'ਚ। ਦੇਖ ਲੈ ਯਾਰ, ਕਮਾਲ ਦੀ ਗੱਲ ਆ। ਉੱਧਰ ਪਤਾ ਨਹੀਂ ਇੱਕ ਹੋਰ ਵੀਰ ਦੀ ਇੱਕ ਸੌ ਵੀਹ ਫੁੱਟ ਤਾਰ ਲੈ ਕੇ ਗਏ ਨੇ, ਉਹਦੀ ਲੰਬੀ ਤਾਰ ਸੀ ਕਿਤੇ ਪਾਈ ਹੋਈ ਇੱਕ ਸੌ ਵੀਹ ਫੁੱਟ। ਕਮਾਲ ਦੀ ਗੱਲ ਆ ਯਾਰ, ਦੇਖ ਲੈ ਹੁਣ ਕਿੰਨਾ ਨੁਕਸਾਨ, ਉਹ ਤਾਰ ਕਿੰਨੀ ਮਹਿੰਗੀ ਆਉਣੀ ਆ, ਅਤੇ ਇਹਨਾਂ ਨੇ ਉਹਨੂੰ ਤੋੜ ਕੇ ਖਿੱਚ ਕੇ ਉਹਦਾ ਤਾਂਬਾ ਕੱਢ ਕੇ ਅਤੇ ਉਹ ਲੈ ਗਏ। ਆਹ ਜਿਹੜੀ ਵੱਡੀ ਤਾਰ ਉੱਪਰ ਆਹ ਲੌਂਕਦੀ ਆ, ਮੈਂ ਉਹਨੂੰ ਪੁੱਛਿਆ ਮੈਂ ਬਾਈ ਇਹ ਨਹੀਂ ਲੈ ਕੇ ਗਏ, ਇਹ ਵੀ ਤਾਂ ਤਾਰ ਹੀ ਆ, ਇਹਦੇ 'ਚ ਤਾਂਬਾ ਨਹੀਂ ਹੈਗਾ, ਇਹ ਉਹਦੀ ਹੁੰਦੀ ਹੈ ਐਲੂਮੀਨੀਅਮ ਦੀ ਜਿਹੜੀ ਵੀ ਕੁਛ ਹੈਗਾ, ਇਹ ਇਹ 'ਚ ਹੋਰ ਆ ਸਿਲਵਰ ਵਗੈਰਾ ਜਾਂ ਐਲੂਮੀਨੀਅਮ ਦੀ ਜੋ ਵੀ ਹੈਗੀ, ਜਿਹੜੀ ਤਾਂਬੇ ਵਾਲਾ ਸਿਸਟਮ ਆ ਉਹ ਸਾਰਾ ਲੈ ਗਏ। ਅਤੇ ਬਾਈ ਦੇਖ ਲਓ ਯਾਰ, ਕਮਾਲ ਆ ਯਾਰ, ਕਿਉਂ ਯਾਰ ਇੱਦਾਂ ਯਾਰ ਕਰਦੇ ਨੇ ਲੋਕ।
ਕਿੰਨਾ ਕੁ ਕਿੰਨ- ਕਿੰਨੇ ਕੁ ਪੈਸੇ ਦਾ ਹੋ ਜਾਊਗਾ ਹੁਣ? ਮੰਨ ਲਾ ਕਿਸੇ ਦਸ ਹਜ਼ਾਰ ਦੀ ਤਾਰ ਆ, ਉਹਨੂੰ ਇਹਨਾਂ ਨੇ ਜਾਲ ਲਈ ਕਰ ਲਈ, ਕਿੰਨਾ ਕੁ ਤਾਂਬਾ ਨਿਕਲ ਜੂਗਾ ਉਹਦੇ ਵਿੱਚੋਂ? ਪੰਜ ਸੌ, ਸੱਤ ਸੌ, ਹਜ਼ਾਰ ਦਾ। ਤੇ ਬੰਦੇ ਦਾ ਨੁਕਸਾਨ ਕਿੰਨਾ ਹੋਇਆ ਯਾਰ, ਕਿੰਨਾ ਕਿੰਨੀ ਤਕਲੀਫ, ਉਹ ਕਿੰਨੀ ਕੁ ਰਾਖੀ ਕਰ ਲੂ ਬੰਦਾ ਯਾਰ ਉਹ। ਯਾਰ ਇਦਾਂ ਨਹੀਂ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਇੱਧਰ ਮੇਰਾ ਬਾਈ ਕੈਮਰਾ ਲੱਗਿਆ, ਪਹਿਲਾਂ ਵੀ ਮੇਰੇ ਵਾਲੀ ਮੋਟਰ ਬਚੀ ਆ ਕੈਮਰੇ ਕਰਕੇ ਵੀ। ਉਹ ਬਾਕੀ ਸਾਰੇ ਆਲੇ ਦੁਆਲੇ ਦੀਆਂ ਮੋਟਰਾਂ ਦੇ, ਮੈਂ ਖੇਤ 'ਚ ਘਰ ਪਾਇਆ ਆਪਣਾ, ਮੋਟਰ ਵੀ ਉੱਥੇ ਹੀ ਆ, ਕੈਮਰਾ ਵੀ ਲੱਗਿਆ ਹੋਇਆ। ਜਿਨ੍ਹਾਂ ਦੇ ਇੱਕ ਹੋਰ ਘਰ ਆ, ਉਹ ਪਰੇ ਮੈਂ ਦਿਖਾਉਣਾ ਤੁਹਾਨੂੰ, ਦਿਖਦਾ ਹੋਵੇ, ਇੱਕ ਮਿੰਟ ਖੜਾ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਹ ਉਹ ਪਿੱਛੇ ਘਰ ਆ, ਆ ਆਹ ਘਰ ਆ, ਉੱਥੇ ਵੀ ਉੱਥੇ ਕੈਮਰਾ ਨਹੀਂ ਸੀ ਹੈਗਾ, ਮਤਲਬ ਕੈਮਰਾ ਲੱਗਿਆ ਹੋਇਆ ਦੂਜੇ ਘਰ ਦੇ ਵਿੱਚ, ਪਰ ਉਹ ਮੋਟਰ ਵੱਲ ਨੂੰ ਨਹੀਂ ਸੀ ਹੈਗਾ। ਉੱਥੋਂ ਵੀ ਬਾਈ ਲੈ ਗਏ ਪਿਛਲੀ ਵਾਰ ਉਹ, ਠੀਕ ਆ। ਤੇ ਇਹ ਕੰਮ ਆ ਵੀ ਉਹਨਾਂ ਨੂੰ ਪਤਾ ਵੀ ਇੱਥੇ ਅਸੀਂ ਉਹ ਹੋ ਸਕਦੇ ਹਾਂ, ਫੜੇ ਜਾ ਸਕਦੇ ਹਾਂ, ਉਧਰ ਨੂੰ ਨਹੀਂ ਆਉਣਾ ਹੈਗਾ। ਉਹਦੇ ਉਲਟ ਸਾਈਡ ਨੂੰ ਆ ਕਿੰਨੀਆਂ ਮੋਟਰਾਂ ਨੇ ਬਾਈ ਉੱਧਰ ਦੇ, ਹੁਣ ਕਿੰਨੀ ਕੁ ਰਾਖੀ ਕਰ ਲੂ ਬੰਦਾ, ਹਨਾ? ਹੁੰਦਾ ਭੇਤੀ ਬੰਦੇ ਦਾ ਹੀ ਕੰਮ ਆ, ਬਾਹਰਲਾ ਬੰਦਾ ਵੀ ਨਹੀਂ ਆਉਂਦਾ ਹੈਗਾ, ਹੋਊਗਾ ਹੀ ਪਿੰਡ ਪੁੰਡ ਦਾ ਹੀ ਕਿਤੇ ਭੇਤੀ ਪੂਰਾ। ਇਹ ਹੁਣ ਇੱਥੇ ਆ ਪਹਿਲੀ ਵਾਰ ਹੋਇਆ ਕੰਮ ਆ ਤਾਰਾਂ ਵਾਲਾ, ਆਹ ਮੋਟਰ ਤੇ ਇੱਥੇ ਨਹੀਂ ਤੀ ਕਦੇ ਆਏ, ਤੇ ਲੈ ਗਏ ਬਾਈ ਸਾਰੇ।